ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਹਾਂਜੀ।
ਤੇ ਸਾਡੀ ਧੀ ਰਾਣੀ ਆਈ ਅੱਜ ਸਾਨੂੰ ਮਿਲਣ ਵਾਸਤੇ।
ਹਮ, ਮਤਲਬ ਨੂੰ ਆਈ ਜੀ, ਓਦਾਂ ਨਹੀਂ।
ਤੇ ਨਹੀਂ ਨਹੀਂ, ਮਤਲਬ ਤਾਂ ਕੋਈ ਉੱਥੇ ਕਾਹਦਾ ਵਾ?
ਮਤਲਬ ਹੀ ਆ।
ਕੋਈ ਨਹੀਂ ਪੁੱਤ, ਇਹ ਚ ਮਤਲਬ ਨਹੀਂ ਕੋਈ ਹੁੰਦਾ। ਤੇ ਆਹ ਸਾਡੇ ਗੁਰਨਵਾਜ ਦਾ ਕਮਰਾ ਬਣਾਇਆ ਇਹਨੇ,
ਹਾਂ।
ਆ ਜਾਓ ਆਂਟੀ ਇੱਥੇ।
ਆਵੇ ਵਿੱਚ ਵੜਿਆ।
ਇਹ ਇਹਦਾ ਏਸੀ ਰੂਮ ਆ।
ਏਸੀ ਰੂਮ ਬਣਾਇਆ ਇਹਨੇ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸੁੱਖ ਵਾਸਤੇ ਕੱਢਣ ਲੱਗੇ ਸੀ ਪਕੌੜੇ, ਤੇ ਕੁੜੀ ਨੇ ਕਰਤਾ ਮਨਾ, ਸਾਰਾ ਕੁਝ ਸਾਡਾ ਰੱਖਿਆ ਰਖਾਇਆ ਜਿਹੜਾ ਚੁੱਕ ਦਿੱਤਾ ਵੀ ਮੈਂ ਨਹੀਂ ਖਾਣੇ ਤਲੇ, ਮੈਨੂੰ ਖੰਘ ਆਉਂਦੀ ਆ
ਹਾਂ
ਤੇ ਆਂਟੀ ਭਾਵੇਂ ਜਿੱਦਾਂ ਮਰਜ਼ੀ, ਸਾਰੇ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਅੱਜ ਪਰ ਤੁਸੀਂ ਚਾਹ ਬੜੀ ਸਵਾਦ ਬਣਾਈ ਹੈ।
ਸਾਰੇ। ਅੱਛਾ।
ਅੱਜ ਮੈਂ ਆਂਟੀ ਤੁਸੀਂ ਆਪਣੇ ਹੱਥਾਂ ਦੀ ਬਣਾਓ, ਨੋਵਾਂ ਤੁਹਾਡੀ ਹੱਥਾਂ ਤੇ ਪੀ ਕੇ ਪੀ ਵੇਖ ਲਈ ਆ ਦੋ ਤਿੰਨ ਵਾਰੀ, ਅੱਜ ਤੁਸੀਂ ਪਿਆਓ।
ਆਹੋ ਆਹ ਅੱਜ ਆਂਦੀ ਤੁਸੀਂ ਬਣਾਓ, ਮੈਂ ਮੈਂ ਹੀ ਬਣਾ ਦਿੰਦੀ ਆ, ਕਿਹੜੀ ਗੱਲ ਕੀਤੀ।
ਅੱਛਾ ਅੱਛਾ, ਤੇ ਇਦਾਂ ਹੀ ਆ ਕਿ
ਹਾਂ, ਆਂਟੀ ਵੀ ਸਵਾਦ ਚਾਹ ਬਣਾਉਂਦੀ ਹੈ।
ਆਹੋ। ਗੁਰਨਵਾਜ, ਤੂੰ ਸਤਿ ਸ਼੍ਰੀ ਅਕਾਲ ਬੁਲਾਈ ਆ? ਸਤਿ ਸ਼੍ਰੀ ਅਕਾਲ ਬੁਲਾਈ ਆ?
ਇਹ ਵੀਡੀਓ ਸਤਿ ਸ਼੍ਰੀ ਅਕਾਲ ਬੁਲਾ ਦੇ।
ਹਾਂ, ਬੁਲਾ- ਅੱਛਾ।
ਹੈ?
ਪਹਿਲਾਂ ਬੁਲਾਤੀ ਸੀ,
ਪਹਿਲਾਂ ਬੁਲਾਤੀ ਤੁਹਾਨੂੰ, ਜਦੋਂ ਤੁਸੀਂ ਆਏ ਉਦੋਂ ਬੁਲਾਤੀ ਨਾ।
ਪਹਿਲਾਂ ਬੁਲਾ ਦਿੱਤੀ ਆ।
ਵਿਚਾਰੇ ਦੇ ਸੂਈ ਲੱਗੀ, ਹੱਥ ਸੁੱਜਾ।
ਤੇ ਤੇਰੇ ਕਮਰੇ 'ਚ ਵੜ ਜੀਏ ਅਸੀਂ ਵੀ।
ਦੋਵਾਂ ਹੱਥਾਂ 'ਚ ਲੱਗੀ ਆ।
ਸੂਈਆਂ ਦੋਵਾਂ ਹੱਥਾਂ 'ਚ ਹੀ ਲੱਗੀਆਂ।
ਵਿਚਾਰੇ ਇੱਧਰਲਾ ਹੱਥ ਸੁੱਜਿਆ ਵਿਚਾਰੇ ਦਾ।
ਪੀਓ ਚਾਹ।
ਹਾਂ, ਪੂਰਾ ਘੰਟਾ ਲੱਗ ਜਾਂਦਾ ਪੂਰਾ।
ਗੁਰਨਾਈ ਦਿਖਾ ਕਿੱਥੇ ਸੂਈ ਲੱਗੀ।
ਹੈ?
ਗੁਰਦਾਸਪੁਰੋਂ ਚੱਲਦੇ ਪੂਰਾ ਘੰਟਾ ਲੱਗ ਜਾਂਦਾ।
ਪੂਰਾ ਲੱਗ ਜਾਂਦਾ ਕਿ
ਠੀਕ ਹੈ।
ਉਹ ਤਰ੍ਹਾਂ ਮੈਂ ਤੇਜ਼ ਆਇਆ, ਮੈਂ ਕਿਹਾ ਸੁੱਖ ਆਈ ਹੈ ਤੇ ਮੈਂ ਮੈਨੂੰ ਪਤਾ ਲੱਗਾ ਵੀ ਸੁੱਖ ਆਈ, ਮੈਂ ਛੇਤੀ ਭਜਾਇਆ, ਮੈਂ ਚੱਲੀ ਨਾ ਜਾਵੇ।
ਉਦਾਂ ਸਾਢੇ ਸੱਤ ਤੁਰਦੇ ਹੁੰਦੇ ਉੱਥੋਂ ਤੇ ਸਾਢੇ ਅੱਠ ਹੁੰਦੇ।
ਹਾਂ, ਕੱਲ
ਅੱਜ ਇਹ ਵੀ ਚੱਲ ਪੰਦਰਾਂ ਵੀਹ ਮਿੰਟ ਪਹਿਲਾਂ।
ਉਹ ਧਿਆਨ ਨਾਲ ਚਾਹ ਤੇ ਨਾ ਡਿੱਗ ਜੇ।
ਪਹਿਲਾਂ ਆ ਗਏ।
ਹਾਂ, ਉਹ ਤਾਂ ਦੇਖ ਨਾ ਜਾਈ।
ਆਹੋ, ਚਾਹ ਹੀ ਹੋ ਇੱਧਰ।
ਚਾਹ ਚਾਹ
ਚਾਹ ਚਾਹ
ਇਹ ਆਹ ਵੇਖੋ, ਪੜ ਲੈਣਾ ਪੜ ਲੈਣਾ, ਕੋਈ ਨੀ।
ਚੱਲ ਰਹਿਣ ਦੇ, ਛੱਡ ਦੇ।
ਗੋਲੀ ਜੀ ਨਿਕਲ ਜਾਓ।
ਚੱਲ ਐਂ ਕੀ ਲੈਣਾ ਵਾ, ਕੀ ਲੈਣਾ, ਜੋ ਲੈਣਾ ਲੈ ਲਾ,
ਬਿਸਕੁਟ ਲੈਣੇ।
ਬਿਸਕੁਟ ਖਾ ਲਓ, ਖਾ ਲਓ, ਚੱਲ ਖਾ ਲਓ।
ਲੈ ਲਾ, ਖਾ ਲਾ, ਖਾ ਲਾ।
ਚੱਲ ਖਾ, ਆਪਣੇ ਰੂਮ 'ਚ ਚੱਲ ਜਾਓ।
ਆਪਣੇ ਕਮਰੇ 'ਚ ਹੀ ਵੜਨਾ।
ਰਾਤ ਨੂੰ ਵੀ ਇਹਦੇ ਵਿੱਚੇ ਸੁੱਖ ਸੌਂਦਾ ਵਾ, ਦੁੱਧ ਵਿੱਚੇ ਪੀਣਾ ਵਿੱਚੇ, ਫਿਰ ਚਾਦਰ ਕੁਲਜੀਤ ਦੇ ਦਿੰਦੀ ਆਪਣੀ ਅੱਧੀ ਉੱਤੇ ਵਿੱਚ।
ਹਮ। ਆਂਟੀ ਵੇਖ ਲਓ, ਸਾਰਿਆਂ ਨੇ ਵੱਖੋ ਵੱਖਰੇ ਆਪਣੋ ਆਪਣੇ ਰੂਮ ਬਣਾ ਲਏ।
ਆਪੋ ਆਪਣੇ ਕਮਰੇ ਬਣਾਏ ਤੇ
ਉਹ ਜਿੱਦਾਂ ਬਾਹਰਲੇ ਮੁਲਕ ਨੀ ਬੈੱਡ ਤੇ ਬੈੱਡ ਚਾੜਿਆ ਹੁੰਦਾ, ਇਹ ਉਹ ਗੱਲ ਹੋ ਗਈ ਆ।
ਆਹੋ।
ਹੋਰ ਥੋੜਾ।
ਇਹਨੇ ਆਪਣਾ ਕਮਰਾ ਬਣਾ ਲਿਆ।
ਆਹੋ।
ਬਸ ਆਂਟੀ।
ਆ ਲੈ ਸੁੱਖ, ਤੂੰ ਖਾਂਦੀ ਕੁਛ ਨਹੀਂ ਕੀ
ਤੁਸੀਂ ਫਤਿਹ ਨੂੰ ਨਹੀਂ ਲਿਆਂਦਾ ਤੁਸੀਂ ਨਾਲ, ਗਲਤੀ ਕੀਤੀ ਆ।
ਖਾ ਲਿਆ। ਫਿਰ ਆਪਾਂ ਆਂਟੀ ਵੀਡੀਓ ਬਣਾਉਣੀ ਤੇ ਉਹਨੇ ਸਤਾਉਣਾ ਸੀ।
ਆ ਉਹਨੇ
ਕੁੜੀਏ, ਖਾ ਲੈ, ਖਾ ਲੈ ਕੁਛ ਨਾ ਕੁਛ।
ਖਾ ਲਿਆ।
ਗੁਰਨਵਾਜ ਨਾਲ ਖੇਡਦੇ ਰਹਿਣਾ ਸੀ ਹੁਣ ਘੜੀ ਪਲ।
ਹੂੰ।
ਦੋਵਾਂ ਨੇ ਰਲ ਕੇ ਚੱਲ ਰਿਸ਼ਤਾ ਨਹੀਂ ਕਰਨੀ ਸੀ।
ਉਹ ਤੇ ਹੈ ਹੀ ਆ।
ਇਹ ਬਹਿਣਾ ਨਹੀਂ ਆਂਟੀ, ਵੀਡੀਓ ਵੀ ਨਹੀਂ ਬਣਨੀ।
ਆਹੋ, ਉਹ ਤਾਂ ਸਹੀ ਆ।
ਅੱਜ ਆਪਾਂ ਪਹਿਲੀ ਵਾਰੀ ਆਂਟੀ ਨਾਲ ਆਪਣੀ ਵੀਡੀਓ 'ਚ ਸੀਨ ਕਰਨ ਆਏ ਤੇ ਆਂਟੀ ਦੇ ਘਰ ਆਏ ਕਰਨ। ਤੇ ਸਭ ਤੋਂ ਵੱਡੀ ਗੱਲ ਅੰਕਲ ਜੀ, ਕਿਹਨੂੰ ਲਿਆ ਭਲਾ ਸੀਨ ਵਿੱਚ ਆਪਾਂ ਮੇਨ?
ਬੀਬੀ ਨੂੰ।
ਬੀਬੀ।
ਮੇਨ ਬੰਦਾ।
ਬੀਬੀ ਨੇ ਸੀਨ ਕੀਤਾ ਵੇਲੋ ਪੂਰਾ।
ਅੱਗੇ ਵਲੋਗ 'ਚ ਗੱਲਾਂ ਬਾਤਾਂ ਕਰ ਲੈਂਦੇ ਸੀ ਨਾ।
ਬੀਬੀ ਨੇ ਸੀਨ ਕਰ ਲਿਆ ਪੂਰਾ।
ਅੱਜ ਇਹ ਆ ਵੀ ਸਾਡੀ ਬੀਬੀ ਨੇ ਪਹਿਲੀ ਵਾਰ ਸੁੱਖ ਦੀ ਵੀਡੀਓ ਸੀਨ ਕੀਤਾ ਵਾ।
ਹੂੰ।
ਇਹ ਵੇਖਿਓ ਭਲਾ ਵੀ ਠੀਕ ਕੀਤਾ ਕਿ ਨਹੀਂ।
ਠੀਕ ਕੀਤਾ, ਦੱਸਿਓ।
ਹਾਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ।
ਇਹ ਫੌਜੀ ਦੀ ਛੁੱਟੀ ਉਹ, ਹਾਂ, ਸੁੱਖ ਫਤਿਹ ਚੈਨਲ ਤੇ ਚੱਲ ਰਹੀ ਵੀਡੀਓ ਫੌਜੀ ਦੀ ਛੁੱਟੀ, ਉਹਦੇ ਵਿੱਚ ਵੇਖਿਓ ਵੀ ਸਾਡੀ ਬੀਬੀ ਨੇ ਫੋਨ ਕੀਤਾ ਪਹਿਲੀ ਵਾਰ ਸੀਨ।
ਫੌਜੀ ਦੀ ਛੁੱਟੀ ਸੁੱਖ ਫਤਿਹ ਚੈਨਲ ਤੇ।
ਸੀਨ
ਉਹ ਵੇਖਿਓ ਤੁਸੀਂ ਵੀ ਸੀਨ ਕਾਹਦਾ ਕੀਤਾ ਬੀਬੀ
ਇਹ ਨਹੀਂ ਖਾਣਾ।
ਹਾਂ
ਹੈ।
ਹਨਾ, ਉਹ ਵੀਡੀਓ 'ਚ ਵੇਖਿਓ ਬੀਬੀ ਨੇ ਸੀਨ ਕਾਹਦਾ ਕੀਤਾ
ਹਾਂ, ਕਾਹਦਾ ਕੀਤਾ ਵਾ, ਇਹ ਤੇ ਗੱਲ ਹੈ ਵਾ।
ਹਾਂ,
ਹਨਾ।
ਅੱਗੇ ਵਲੋਗ ਬਣਾਈ ਦੇ ਨਾ, ਉੱਥੇ ਚੱਲ ਗੱਲਾਂ ਬਾਤਾਂ ਕਰਦੇ ਸੀ।
ਤੇ ਵੀਡੀਓ ਵਿੱਚ ਚੱਲ ਅਸੀਂ ਕਿਹੜੇ ਜੇ ਬਣਾਉਣ ਨਹੀਂ ਲੱਗੇ ਵੀਡੀਓ,
ਹਾਂ।
ਹੂੰ।
ਤੇ ਐਦਾਂ ਚੱਲ ਹੌਲੀ ਹੌਲੀ ਟ੍ਰੇਨਡ ਹੋ ਜਾਣਾ ਬੀਬੀ ਨੇ।
ਬੀਬੀ ਨੇ ਹੋ ਜਾਣਾ ਇੱਕ ਦੋ ਵਾਰੀ ਆਣ ਕੇ ਹੋਰ ਬੀਬੀ ਦੇ ਮਸ਼ੀਨ ਪਾ ਲਏ ਤੇ ਬੀਬੀ ਨੇ ਕਹਿਣਾ ਚੱਲ ਨੀ ਦਵਿੰਦਰ ਪਾਲ ਆਪਾਂ ਵੀਡੀਓ ਬਣਾਈਏ।
ਮੈਂਬਰ ਵੱਧ ਗਿਆ, ਟੀਮ ਟੀਮ ਮੈਂਬਰ ਵੱਧ ਗਿਆ ਹੋਰ ਇੱਕ ਨਾ।
ਆਹੋ,
ਹਾਂ।
ਆਹੋ ਗੁਰਮਾ ਜੀ ਪੁੱਤ, ਹੁਣ ਖੰਘ ਪਤਾ ਕਿੰਨੀ ਆਉਂਦੀ, ਹੁਣ ਬਿਸਕੁਟ ਥੋੜਾ ਖਾਣਾ, ਮਗਰ ਪਾਣੀ ਨਾ ਪੀਵੀਂ
ਚੱਲ ਦਵਿੰਦਰ ਪਾਲ।
ਤੇ ਵੇਖ ਲਓ ਬਿਜੀ ਕਿੰਨੇ ਹੁੰਦੇ ਆ ਵੀ ਸਾਢੇ ਅੱਠ ਵੱਜ ਗਏ ਹੁਣ ਰਾਤ ਦੇ, ਫਿਰ ਵੀ ਵੀਡੀਓ ਬਣਾਉਣ ਡਏ।
ਚੰਗਾ। ਫੇਰ ਵੀ ਵੀਡੀਓ ਬਣਾਉਣ ਡਏ ਆ।
ਹਾਂ।
ਰਾਤ ਪੈ ਗਈ ਤੇ ਪਰ ਵਿੱਚ ਸੀਨ ਤੇ ਦਿਨ ਤੇ ਦੱਸਣ ਦੇ।
ਭਾਵੇਂ ਭੈਣ ਭਰਾ ਕਹਿੰਦੇ ਆ ਵੀ ਵੀ ਹੋਰ ਵੱਡੀ ਹੋਵੇ ਵੀਡੀਓ, ਹੋਰ ਵੱਡੀ ਹੋਵੇ,
ਹੂੰ
ਹਾਂ।
ਮੈਂ ਕਿਹਾ ਜੇ ਬੀਬੀ ਸਾਡੀ ਟ੍ਰੇਨਡ ਹੋ ਗਈ ਨਾ, ਉਹਨੇ ਸਾਨੂੰ ਖਲੋਣ ਨਹੀਂ ਦਿਆ ਕਰਨਾ। ਚਲੋ ਵੀਡੀਓ ਬਣਾਈਏ,
ਚਲੋ
ਆਹੋ।
ਚਲੋ ਵੀਡੀਓ ਬਣਾਈਏ।
ਦਵਿੰਦਰ ਪਾਲ, ਅੱਜ ਤੂੰ ਉਧਰ ਨਹੀਂ ਨਾ ਕਿਤੇ ਜਾਣਾ, ਅੱਜ ਆਪਣੀ ਬਣਾ ਲਓ ਇੱਥੇ।
ਗੱਲਾਂ ਬਾਤਾਂ ਕਰ ਲੈਂਦੇ ਆ। ਇਹ ਤਾਂ ਗੱਲ ਸਹੀ ਹੈ।
ਤੇ ਜੇ ਨਹੀਂ ਨਾ ਬਣਾਈ, ਨਹੀਂ ਅੱਜ ਨਹੀਂ ਵੀਡੀਓ ਬਣਾਉਣੀ।
ਆਹੋ।
ਪਹਿਲਾਂ ਪਹਿਲਾਂ ਜਦੋਂ ਨਵੇਂ ਨਵੇਂ ਸੁੱਖ ਫੋਨ ਚੱਲੇ ਸੀ ਨਾ, ਮੇਰਾ ਭਰਾ ਬਾਹਰ ਗਿਆ ਸੀਗਾ ਮਲੇਸ਼ੀਆ, ਤੇ ਉੱਥੋਂ ਨਾ ਉਹ ਜਿੱਦਾਂ ਮਤਲਬ ਕੋਈ ਕਾਰਨਾਂ ਕਰਕੇ ਉਹਨੂੰ ਮੁਸ਼ਕਲ ਜੀ ਆਈ ਕੋਈ, ਤੇ ਫੋਨ ਨਹੀਂ ਆਉਂਦਾ ਹੁੰਦਾ।
ਹੂੰ।
ਉਦੋਂ ਨਵੇਂ ਨਵੇਂ ਫੋਨ ਚੱਲੇ ਆ ਸੈੱਟ ਜਿਹੜੇ।
ਲੈਂਡਲਾਈਨ ਜੇ।
ਹਾਂ, ਤੇ ਮੇਰਾ ਨਾ ਮਤਲਬ ਪਾਪਾ ਜੀ ਨੇ ਫੋਨ ਕੀਤਾ, ਫੋਨ ਕੀ ਕੀਤਾ ਵੀ ਦੱਸਣ ਆਏ ਸਾਨੂੰ ਵੀ ਅੱਜ ਨਾ ਮੇਰੇ ਭਰਾ ਦਾ ਨਾਂ ਟਿੱਕਾ ਵਾ, ਛੋਟਾ ਨਾਂ ਉਹਦਾ ਨਰਵੈਲ ਸਿੰਘ ਵਾ, ਟਿੱਕੇ ਦਾ ਫੋਨ ਆਉਣਾ ਲੰਬੜਦਾਰ ਦੇ ਘਰ।
ਹਾਂ, ਪਾਪਾ ਜੀ।
ਲੰਬੜਦਾਰ ਦੇ ਘਰ ਫੋਨ ਆਉਣਾ ਟਿੱਕੇ ਦਾ, ਤੇ ਉਹ ਆਂਦਾ ਮੈਂ ਭੈਣ ਨਾਲ ਵੀ ਗੱਲ ਕਰਨੀ ਤੇ ਗੁਰਸਾਹਿਬ ਤੇ ਤੁਸੀਂ ਆਇਓ। ਅਸੀਂ ਚਲ ਗਏ। ਮੈਨੂੰ ਇੰਨਾ ਝਾਕਾ ਸੁੱਖ ਵੀ ਹਾਏ ਇਹ ਕਿੱਦਾਂ, ਉਹਨਾਂ ਦੇ ਹੋਰ ਫੋਨ ਆਉਂਦੇ ਸੀ ਫੋਨ ਦੇ ਉੱਤੇ, ਉਹ ਗੱਲਾਂ ਕਰੀ ਜਾਣ ਬੜੀਆਂ ਸੋਹਣੀਆਂ।
ਹਾਂ।
ਮੈਨੂੰ ਬੜਾ ਝਾਕਾ, ਹਾਏ ਜਦੋਂ ਟਿੱਕੇ ਦਾ ਫੋਨ ਆਉਣਾ ਮੈਂ ਕਿੱਦਾਂ ਗੱਲ ਕਰੂੰਗੀ, ਹਾਏ ਮੈਂ ਕਿੱਦਾਂ ਗੱਲ ਕਰੂੰਗੀ।
ਕਰੂੰਗੀ ਹਨਾ।
ਉਹ ਉਹ ਵਿਚਾਰੇ ਨੇ ਜਦੋਂ ਕਿਤੇ ਗੱਲ ਕੀਤੀ ਸਾਡੇ ਨਾਲ ਥੋੜੀ ਜੀ, ਤੇ ਮੇਰਾ ਕਿਤੇ ਦਿਲ ਕੰਬੀ ਜਾਵੇ, ਮੇਰੇ ਕੋਲ ਗੱਲ ਨਾ ਹੋਵੇ।
ਹੂੰ। ਗੱਲ ਨਾ
ਜਦੋਂ ਮੈਂ ਇੱਕ ਵਾਰ ਗੱਲ ਕਰ ਲਈ ਨਾ ਸੁੱਖ, ਮੁੜ ਕੇ ਮੈਂ ਨਹੀਂ, ਹਾਏ ਹੁਣੇ ਫੋਨ ਮੇਰੇ ਵੀਰ ਦਾ ਆ ਜਾਏ ਫੇਰ ਗੱਲ ਕਰਾਂ।
ਫੇਰ ਗੱਲ ਕਰਨੀ।
ਉਹ ਬੀਬੀ ਦੀ ਵੀਡੀਓ ਦੀ ਗੱਲ ਵੀ ਜਦੋਂ ਇੱਕ ਵਾਰ ਆਪਾਂ ਕੋਈ ਗੱਲ ਕਰ ਲੈਂਦੇ ਨਾ, ਸਾਡਾ ਫੇਰ ਜੀ ਕਰਦਾ ਵੀ ਆਪਾਂ ਉਹ ਗੱਲ ਕਰੀਏ,
ਉਹ ਝਾਕਾ ਜਿਹਾ ਖੁੱਲ ਜਾਂਦਾ ਨਾ ਫਿਰ।
ਮੈਂ ਪਤਾ ਆਂਟੀ ਕੀ ਸਮਝਦੀ ਹੁੰਦੀ ਲੈਂਡਲਾਈਨ ਦੇ ਫੋਨ ਕਿ ਜਿਹੜੀਆਂ ਤਾਰਾਂ ਆਏ ਉਹ ਤਾਰਾਂ ਚ ਕਿੱਦਾਂ ਆਵਾਜ਼ ਘੁੰਮ ਕੇ ਸਾਰੇ ਤੇ ਦੂਜੇ ਦੇ ਫੋਨ ਚ ਜਾਂਦੀ ਹੋਊਗੀ ਹਨਾ।
ਝਾਕਾ ਖੁੱਲ ਜਾਂਦਾ। ਹੂੰ ਜਾਂਦੀ ਹੋਊਗੀ।
ਹੂੰ।
ਆਹੋ, ਤੇ ਹੁਣ ਵੇਲੋ ਹੁਣ ਪਤਾ ਵੀ ਰੇਂਜ ਆਉਂਦੀ ਜਾਂ ਕੀ ਆਉਂਦਾ,
ਪਹਿਲਾਂ
ਟਾਈਮ ਦਿੰਦੇ ਹੁੰਦੇ ਪੰਦਰਾਂ ਮਿੰਟਾਂ ਬਾਅਦ ਫੋਨ ਆਉਣਾ ਜੇ ਤੁਹਾਡਾ, ਆ ਜਾਓ ਸਾਡੇ ਘਰ।
ਫੇਰ ਕਰਾਂਗੇ। ਹਾਂ, ਇੱਥੇ ਸਾਡੇ ਚਾਚੀ ਬਲਵਿੰਦਰ ਵਾ।
ਪਰ ਇਹ ਨਹੀਂ ਮੈਨੂੰ ਪਤਾ ਟਾਈਮ ਜਦੋਂ ਮੇਰੇ ਡੈਡੀ ਜਦੋਂ ਡਿਊਟੀ ਕਰਦੇ ਹੁੰਦੇ ਸੀ ਨਾ ਰੋਪੜ ਕੰਪਨੀ 'ਚ ਮੈਨੇਜਰ ਸੀ, ਉਹ ਮੰਮੀ ਨਹੀਂ ਦੱਸਦੇ ਹੁੰਦੇ ਕਿ ਕਿਸੇ ਦੇ ਘਰ ਫੋਨ ਆਉਂਦਾ ਹੁੰਦਾ, ਪਰ ਜਦੋਂ ਆਪਾਂ ਹੋਸ਼ ਹੋਸ਼ ਚ ਆਏ ਉਦੋਂ ਤਾਂ ਨਹੀਂ ਮੈਂ ਸੁਣਿਆ, ਉਦੋਂ ਆਪਾਂ ਹੀ ਲਵਾ ਲਿਆ ਸੀ ਨੰਬਰ।
ਹੂੰ ਹੂੰ ਤੇ ਸਾਡੇ ਵੀ ਫੋਨ ਏਦਾਂ ਪਹਿਲਾਂ ਆਉਂਦੇ ਹੁੰਦੇ ਸੀ ਕਿ ਉਹ ਚਾਚੀ,
ਪਹਿਲੋਂ ਕਿਸੇ ਦੇ ਘਰ ਆਉਣਾ, ਫਿਰ ਅਸੀਂ ਆਪਣਾ ਲਵਾ ਲਿਆ।
ਹੂੰ।
ਹਾਂ, ਟਾਟਾ ਡੋਕੋਮੋ ਦੇ ਫੋਨ ਹੀ, ਟਾਟਾ ਡੋਕੋਮੋ ਹਨਾ।
ਆਹੋ, ਵੀ ਉਹਨੇ ਸੱਦਣ ਆਉਣਾ ਕਿ ਪੰਦਰਾਂ ਮਿੰਟਾਂ ਨੂੰ ਆਉਣਾ। ਤੇ ਜਦੋਂ ਫਿਰ ਅਸੀਂ ਫੋਨ ਲਵਾਇਆ ਤੇ ਜਦੋਂ ਬੈਲ ਵੱਜਣੀ, ਸਾਰੇ ਟੱਬਰ ਨੇ ਭੱਜੇ ਜਾਣਾ ਪਿਆ ਫੋਨ ਚੁੱਕਣ ਵਾਸਤੇ।
ਹੈਂ। ਫੋਨ ਚੁੱਕਣ ਵਾਸਤੇ।
ਇੱਥੇ
ਹੁਣ ਕੋਈ ਫੋਨ ਵੱਜਦਾ ਰਵੇ ਤੇ ਆਖੀਦਾ ਚੱਲ ਕੋਈ ਗੱਲ ਨਹੀਂ, ਬਿਜੀ ਆ।
ਹਾਂ।
ਅਸਾਬੀ ਦੇ ਫੋਨ ਇੰਨੇ ਆਉਂਦੇ ਨਾ ਆਂਟੀ,
ਇੱਥੇ ਆ ਜਿਹੜਾ ਕਮਰੇ ਕਿ ਨਹੀਂ।
ਹਾਂ
ਤੇ ਮੈਂ ਏਦਾਂ ਕਰਕੇ ਇਹਨੂੰ ਪੱਛੀ ਲਾ ਲਿਆ ਕਰ, ਸਾਇਲੈਂਟ ਕਰ ਲਿਆ ਕਰ, ਇਹਨੂੰ ਕੰਨ ਹੀ ਖਾਂਦਾ ਰਹਿੰਦਾ।
ਆ ਵੀ ਆਹੋ, ਵੀ ਹੁਣ ਜਿੱਦਾਂ ਮਨ ਜਿਹਾ ਹੀ ਅੱਕ ਗਿਆ ਫੋਨਾਂ ਤੋਂ ਵੀ।
ਆ ਕੀ ਗਿਆ।
ਚਲੋ ਜਿਹੜੇ ਮੇਨ ਫੋਨ ਭੈਣ ਭਰਾਵਾਂ ਦੇ ਉਹ ਤੇ ਕਰਨੇ ਹੀ ਹੁੰਦੇ ਆ।
ਦੁਨੀਆ ਹੋਈ ਫੋਨਾਂ ਤੇ ਗਈ, ਭੈਣ ਭਰਾਵਾਂ ਦੇ ਘੱਟ ਆਉਂਦੇ ਆ, ਬਾਹਰੋਂ ਜ਼ਿਆਦੇ ਆਉਂਦੇ।
ਪਹਿਲੋਂ ਪਹਿਲੋਂ ਆਂਟੀ ਨਵੀਂ ਨਵੀਂ ਮਿਸ ਕਾਲ ਹੀ ਵੱਜਣੀ ਤੇ ਉਹਨੇ ਬੈਕ ਕਾਲ
ਹਾਂ,
ਰਿਸ਼ਤੇਦਾਰਾਂ ਦੇ ਕਿੰਨੇ ਕੁ ਫੋਨ ਆਉਂਦੇ ਆ?
ਕਰਨੀ।
ਹੁਣ ਅੰਕਲ, ਹੁਣ ਜੇ ਕਈ ਆਪਾਂ ਤੇ ਵੇਲਾ ਕਹਿੰਦੇ ਨਾ ਨਾ ਫੋਨ ਆਉਂਦੇ, ਅੰਕਲ ਨੂੰ ਇੰਨਾ ਚਾਅ ਮੈਨੂੰ ਭਾਵੇਂ ਸੌ ਫੋਨ ਆ ਜੇ ਦਿਹਾੜੀ ਦਾ।
ਬਾਕੀ ਇੱਕ ਮੈਨੂੰ ਭਾਵੇਂ ਜਿੰਨੇ ਮਰਜ਼ੀ ਫੋਨ ਆਈ ਜਾਣ, ਮੈਂ ਚੁੱਕਦਾ ਸਾਰਿਆਂ ਦੇ।
ਹਾਏ ਮੈਂ ਆਖਣੀ ਆ ਚੁੱਕ ਦੇ ਹੁਣ।
ਮੈਨੂੰ ਇੱਕ ਚਾਅ ਜਿਹਾ ਚੜਦਾ ਕਿ ਮੇਰਾ ਕੋਈ ਆਪਣਾ ਵਾ, ਵੀ ਮੇਰਾ ਕੋਈ ਆਪਣਾ ਡਿਆ, ਮੈਨੂੰ ਕੋਈ ਪਿਆਰ ਲਾਇਕ ਕਰਦਾ ਜਾਂ ਪਿਆਰ ਕਰਦਾ, ਤਾਂ ਹੀ ਮੈਨੂੰ ਕੋਈ ਫੋਨ ਕਰਨ ਡਿਆ।
ਹਾਂ।
ਅੰਕਲ ਜਦੋਂ ਆਪਾਂ ਫਰੈਸ਼ ਫਰੈਸ਼ ਜਿਹੇ ਹੋਈਏ ਉਦੋਂ ਕੋਈ ਫੋਨ ਕਰ ਲੈ ਗੱਲ ਕਰ, ਜਦੋਂ ਥੱਕੇ ਹੋਈਏ ਉਦੋਂ ਤਾਂ ਕਿਸੇ ਦਾ ਵੀ ਫੋਨ ਛੱਡ ਪਰਾਂ।
ਨਹੀਂ, ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਏਦਾਂ ਕਹਿੰਦਾ,
ਇਹ ਵੇਲੀ ਗਏ ਹੁਣ ਨਾ, ਫਿਰ ਮਗਰੋਂ ਫੋਨ ਵੱਜਦਾ ਤੇਰੀ ਬੀਬੀ ਨੇ ਦੱਸਣਾ ਮੁੜ ਕੇ ਕਿ ਸਾਹਿਬ ਫੋਨ ਆਇਆ ਤੇਰੇ ਫੋਨ ਤੇ।
ਅੰਕਲ ਤੇ ਮਿਸ ਕਾਲ ਵੇਖ ਕੇ ਵੀ ਲਾ ਲੈਂਦਾ ਹੁਣ।
ਧਾਰਾਂ ਧਾਰਾਂ ਕੱਢਣ ਚੱਲ ਜਾਈਦਾ ਨਾ ਵੇਲੀ, ਜਦੋਂ ਮੁੜ ਕੇ ਆਣ ਕੇ ਵੇਖਣਾ ਫਿਰ ਸਾਹਿਬ ਨੇ ਆਣ ਕੇ ਲਾ ਲੈਣਾ ਆਉਂਦਿਆਂ ਹੀ, ਫਿਰ ਲਾ ਦੇਣਾ ਵਾ,
ਭਾਵੇਂ ਜਿਹੜੀ ਮਰਜ਼ੀ ਮਿਸ ਕਰ ਲਓ ਮੈਂ ਲਾ ਦੇਣਾ।
ਹਾਂ।
ਭਾਵੇਂ ਕੋਈ ਬਾਹਰ ਦਾ ਹੋਵੇ ਅੰਦਰ ਦਾ ਹੋਵੇ, ਜਿਹੜਾ ਮਰਜ਼ੀ ਹੋਵੇ।
ਭਾਵੇਂ ਮੈਨੂੰ ਸੌ ਫੋਨ ਆ ਜਾਏ ਨਾ ਇੱਕ ਘੰਟੇ 'ਚ, ਭਾਵੇਂ ਸੌ ਫੋਨ, ਮੈਂ ਸੌ ਹੀ ਅਟੈਂਡ ਕਰੂੰਗਾ।
ਆਹੋ।
ਹੂੰ।
ਧੰਨ ਅੰਕਲ ਤੁਸੀਂ, ਧੰਨ ਤੁਹਾਡਾ ਦਿਮਾਗ।
ਨਹੀਂ ਪੁੱਤ ਨਹੀਂ, ਮੇਰਾ ਮਨ ਇਹ ਹੁੰਦਾ ਵੀ ਕਿਸੇ ਦਾ ਕਿਸੇ ਨੇ ਕੀ ਕਰਿਆ, ਚੇਚਾ ਫੋਨ ਕੀਤਾ ਵੀ ਕਿਹੜੇ ਕਿਉਂ ਕੀਤਾ, ਖਰੇ ਕੋਈ ਗੱਲ ਪੁੱਛਣੀ ਆ ਜਾਂ ਕੋਈ ਗੱਲ ਕਰਨੀ
ਕਿਹੜੇ ਕੰਮ ਨੂੰ ਕੀਤਾ?
ਪਰ ਹੁਣ ਜਿੱਦਾਂ ਜ਼ਿਆਦਾ ਚਲੋ ਸਬਸਕ੍ਰਾਈਬਰਾਂ ਦੇ ਭੈਣ ਭਰਾਵਾਂ ਦੇ ਹੀ ਆਉਂਦੇ, ਜਿੱਦਾਂ ਸਾਡੀਆਂ ਵੀਡੀਓ ਵੇਖਦੇ ਆ।
ਆ। ਬਹੁਤ ਬਹੁਤ ਫੋਨ ਆਉਂਦੇ ਆ ਤੇ ਮੈਂ ਇਹਨਾਂ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਨੂੰ ਫੋਨ ਕਰਦੇ ਆ।
ਆਹੋ
ਹੂੰ।
ਸਾਡੇ ਵਰਗਿਆਂ ਨੂੰ ਕਿਤੇ ਉਹਨਾਂ ਨੇ ਯਾਦ ਕੀਤਾ।
ਯਾਦ ਕਰਦੇ ਆ। ਹੂੰ
ਅਸੀਂ ਕੀ ਆ, ਅਸੀਂ ਤਾਂ ਕੁਛ ਨਹੀਂ,
ਵੇਖਦੇ ਆ।
ਇਹ ਤੇ ਗੱਲ ਹੈ।
ਜ਼ੀਰੋ ਆ, ਗਲੀਆਂ ਦੇ ਕੱਖ ਵਾ ਤੁਰੇ ਫਿਰਦੇ ਰੁਲਦੇ।
ਭੈਣ ਭਰਾਵਾਂ ਨੇ ਤੁਹਾਨੂੰ ਹੀਰੋ ਬਣਾਤਾ ਕਿ
ਹੈ
ਹਾਂ ਹਾਂ, ਉਹਨਾਂ ਨੇ ਬਣਾਇਆ ਸਾਨੂੰ,
ਹੋਰ।
ਹਨਾ, ਬਣਾਤਾ ਨਾ।
ਉਹ ਵਾ ਤੇ ਅਸੀਂ ਆ।
ਹੂੰ
ਆਂਦਾ ਤੁਸੀਂ ਜ਼ੀਰੋ ਜੇ, ਜ਼ੀਰੋ ਤੇ
ਅਸੀਂ ਹੈ ਹੀ ਜ਼ੀਰੋ ਪੁੱਤ।
ਤੇ ਜ਼ੀਰੋ ਤੋਂ ਹੁਣ ਭੈਣ ਭਰਾਵਾਂ ਨੇ ਬਣਾਤਾ ਹੀਰੋ ਕੇ।
ਜਦੋਂ ਬੰਦਾ ਇੱਥੇ
ਆਵੇ ਜ਼ੀਰੋ,
ਮੈਂ ਜ਼ੀਰੋ ਜੇ, ਆ
ਹੈ
ਕੌਣ ਜ਼ੀਰੋ?
ਜ਼ੀਰੋ ਜੇ
ਕੌਣ ਜ਼ੀਰੋ?
ਆ ਜ਼ੀਰੋ ਬਣਾ।
ਆ ਕੇ ਦੱਸਿਆ
ਕਿਹੜੀ ਜ਼ੀਰੋ?
ਕੌਣ ਜ਼ੀਰੋ?
ਕੌਣ ਜ਼ੀਰੋ ਅੰਕਲ?
ਮੈਂ ਤੇਰੇ ਦਾਦੂ ਨਹੀਂ,
ਉਹ ਨਹੀਂ ਤੇ ਮੈਂ ਜ਼ੀਰੋ।
ਇੱਧਰ ਆ,
ਉਹਨੂੰ ਪਤਾ ਵਾ।
ਮੈਂ ਆਂਦਾ ਤੁਸੀਂ ਵੀ ਜ਼ੀਰੋ, ਦਾਦੂ ਨਹੀਂ ਤੇ ਦਾਦੀ, ਦਾਦੀ ਵੀ ਜ਼ੀਰੋ।
ਇੱਧਰ ਆ, ਬਾਹਰ ਨਿਕਲ ਪੁੱਤ, ਆ ਬਾਹਰ ਨਿਕਲ।
ਸਾਡੇ ਹੁਣ ਪਿੰਡ ਦਾ ਮੇਲਾ ਆਉਣਾ ਵਾ ਉਨੱਤੀ ਤੀਹ,
ਹਾਂ
ਅਠਾਈ ਉਨੱਤੀ
ਉਨੱਤੀ
ਨਹੀਂ, ਉਨੱਤੀ ਤੀਹ ਨੂੰ,
ਨਹੀਂ ਨਹੀਂ, ਉਨੱਤੀ ਤੀਹ
ਉਨੱਤੀ ਤੀਹ
ਉਨੱਤੀ ਤੀਹ।
ਅਕਤੂਬਰ
ਸਤੰਬਰ।
ਉਨੱਤੀ ਤੀਹ ਸਤੰਬਰ ਨੂੰ ਆ
ਸਤੰਬਰ।
ਤੁਸੀਂ ਮੈਨੂੰ ਅਠਾਈ ਉਨੱਤੀ ਕਿਹਾ ਸੀ।
ਰਿਹਾ, ਉਨੱਤੀ ਤੀਹ ਨੂੰ ਆ ਰਿਹਾ ਵਾ, ਐਤਵਾਰ ਤੇ ਸੋਮਵਾਰ।
ਨਹੀਂ ਐਸੇ ਐਸੇ ਐਤ ਸੋਮਵਾਰ ਨੂੰ ਵੀ ਹਫਤਾ ਹੀ ਰਹਿ ਗਿਆ, ਬਾਕੀ ਕਿੰਨੇ ਰਹਿ ਗਏ
ਹਾਂ,
ਨਹੀਂ
ਅੱਜ?
ਗੁਰਦੁਆਰਾ ਭਾਈ ਮੰਝ ਸਾਹਿਬ।
ਹੈਗੇ ਹਲੇ ਦਸ ਬਾਰਾਂ ਦਿਨ।
ਆਹੋ, ਆਹ ਐਤਵਾਰ ਛੱਡ ਕੇ ਅਗਲੇ ਐਤਵਾਰ ਨੂੰ
ਖਾਣੀ ਆ ਬਿੱਕੂ ਖਾਲਾ ਚਮਚਾ।
ਤੇ ਬਾਕੀ ਇਹ ਆ ਵੀ ਹੋ ਸਕਿਆ ਤੇ ਅਸੀਂ ਵੀ ਰਵਿਦਾਸ ਦੀ ਧਰਤੀ ਤੇ ਜਾਵਾਂਗੇ, ਬਾਬਾ ਬੁੱਢਾ ਸਾਹਿਬ ਦੀ ਸਮਾਧੀ ਚੌਥ ਤੇ।
ਚੌਥ ਤੇ ਉਹ ਤੇ ਤੇਈ ਤਰੀਕ ਨੂੰ ਆ।
ਨਹੀਂ, ਮੇਰਾ ਖਿਆਲ ਹੈਗਾ ਉਹ ਵੀਹ ਇੱਕੀ ਬਾਈ ਤੱਕ।
ਤੇਈ ਨੂੰ ਕਬੱਡੀ ਕੱਪ ਆ।
ਹਾਂ, ਵੀਹ ਇੱਕੀ ਬਾਈ ਨੂੰ ਪਤਾ ਨਹੀਂ ਹੁਣ।
ਬਾਈ ਤੇਈ ਚੌਵੀ ਵੀ ਹੁੰਦੀ ਆ।
ਨਹੀਂ ਨਹੀਂ, ਇੱਥੇ ਕਿ ਜਾਈ ਆ
ਅੰਕਲ ਮੈਂ
ਅੰਕਲ, ਤੇਈ ਤਰੀਕ ਨੂੰ ਆ ਵੱਡਾ ਦਿਨ।
ਵੀਹ, ਹੋਰ ਵੱਡਾ ਨਾ।
ਅੰਕਲ ਜੀ ਮੈਂ ਗੋਇੰਦਵਾਲ ਦਾ ਮੇਲਾ ਕਹਿੰਦੀ ਰਹਿੰਦੀ ਹਰ ਸਾਲ, ਸਾਬੀ ਮੈਨੂੰ ਵਿਖਾ ਕੇ ਲਿਆਓ। ਗੋਇੰਦਵਾਲ ਦਾ ਮੇਲੇ ਤੇ ਨਹੀਂ ਖੜਦੇ।
ਕਿਉਂ?
ਅੱਜ ਚੱਲਣ ਡਿਆ ਗੋਇੰਦਵਾਲ ਦਾ ਮੇਲਾ।
ਹੁਣ ਇੱਕ ਗੱਲ ਹੋ ਰਹੀ, ਹੁਣ ਇਹਨੂੰ ਮੇਲੇ ਤੇ ਪਹਿਲਾਂ ਘਲਾ ਦੀ ਦੋ ਦਿਨ ਬਾਬੇ ਮੰਝ ਇੱਥੇ।
ਤੇ ਨਾਲੇ ਸਾਬੀ ਨੇ ਕਰਨੀ ਕਮੈਂਟਰੀ ਸਾਡੇ ਪਿੰਡ ਦੇ ਮੇਲੇ ਤੇ।
ਤੂੰ ਕਮੈਂਟਰੀ ਕਰਨੀ, ਇਹਨੇ ਕਮੈਂਟਰੀ ਕਰਨੀ ਜੇ ਸਾਡੇ ਪਿੰਡ ਮੇਲੇ ਤੇ।
ਅੰਕਲ ਜਾਂ ਤਾਂ ਮੇਲੇ ਤੇ ਮੈਨੂੰ ਵੀ ਕੋਈ ਸਾਈ ਸੂਈ ਦਵਾ ਦਿਓ, ਮੈਂ ਵੀ।
ਆਪਾਂ ਵੀਡੀਓ ਹੀ ਬਣਾਈ ਜਾਵਾਂਗੇ ਕਿ
ਤੁਸੀਂ ਵਲੋਗ ਬਣਾਈ ਜਾਇਓ।
ਤੁਸੀਂ ਵਲੌਗ ਬਣਾਉਣ ਲੱਗ ਪਿਓ।
ਨਹੀਂ ਬਲੌਗ ਕਿਉਂ ਬਣਾਉਣਾ ਵਾ? ਨਹੀਂ ਤੇ ਇੱਕ ਸਭ ਹੀ ਇੱਕ ਕਰ ਭੰਗੂੜਾ ਹੀ ਖਰੀਦ।
ਅੰਕਲ ਮੈਨੂੰ ਬੜੀ ਵਾਰੀ ਕਿਹਾ ਵੀ ਮੈਨੂੰ ਵੀ ਕਮੈਂਟਰੀ ਸਿਖਾਓ, ਆਪਾਂ ਦੋਵੇਂ ਜੀ ਕਮੈਂਟਰੀ ਕਰਿਆ ਕਰਾਂਗੇ,
ਆਹੋ ਆਹੋ,
ਬੜੀ ਆ ਗਏ।
ਨਾਲੇ ਹਸਾਈਆਂ ਵੱਧ ਮਿਲਿਆ ਕਰਨਗੀਆਂ।
ਲੈ ਲੋ ਲੈ ਲੋ।
ਨਹੀਂ ਨਹੀਂ, ਕਮੈਂਟਰੀ ਬੜੀ ਕਰ ਲੈਣੀ ਇਹਨੇ,
ਤੂੰ ਰਹਿਣ ਦੇ, ਚੁੱਪ ਕਰ।
ਬੁੜੀਆਂ ਵੀ ਕਰ ਲੈਂਦੀਆਂ ਕਮੈਂਟਰੀ।
ਆਂਟੀ ਉਧਰ ਮਾਲਵੇ ਵੱਲ ਦੀ ਬੁੱਢੀ ਕਰਦੀ ਆ
ਬੜੀ ਕੁੜੀਆਂ ਹੈਗੀਆਂ।
ਅੱਛਾ, ਤੂੰ ਤੂੰ ਕਰ ਲੂੰ।
ਤੇ ਫਿਰ ਕੀ ਆ, ਬੋਲਣਾ ਹੀ ਆ।
ਹੂੰ, ਠੀਕ
ਇੰਨੀਆਂ ਗੱਲਾਂ ਕਿਆ ਕਰੀਦੀਆਂ ਤੇ ਉਹ ਉਹ ਵੀ ਗੱਲਾਂ ਹੀ ਆ।
ਠੀਕ ਆ।
ਆਹੋ।
ਸ਼ੇਰ
ਗੱਲਾਂ ਕਰੇ ਐਦਾਂ ਗੱਲਾਂ ਕਰ ਲੈਂਦੀਆਂ, ਜਦੋਂ ਮੈਕ ਫੜਨਾ ਨਾ ਪਤਾ ਫੇਰ ਲੱਗਦਾ।
ਸ਼ੇਰ ਤੂੰ ਇਹ ਸਾਬੀ ਕੋ ਸਿੱਖ ਲਈ ਤੇ ਮੈਂ ਤੇਰੇ ਅੰਕਲ ਕੋਲ ਲਿਖਾ ਲੂੰਗੀ।
ਨਹੀਂ, ਮੈਨੂੰ ਸ਼ੇਰ ਆਉਂਦਾ ਇੱਕ, ਮੈਂ ਉਹ ਸੁਣਾ ਦਿਆ ਕਰੂੰਗੀ।
ਕੱਲ ਨੂੰ ਕੱਲ ਨੂੰ ਮੈਂ ਇਹਨੂੰ ਬੋਲਣ ਨਾ ਦੇਵਾਂ ਜਾਂ ਕੋਈ ਗੱਲ ਹੋ ਜੇ, ਇਹਨੇ ਕਹਿਣਾ
ਹੈਂ
ਮੈਂ
ਚੁੱਪ ਜਾ, ਤੂੰ ਬੋਲੀ ਜਾਂਦਾ ਐਵੇਂ, ਮੈਂ ਬੋਲਣਾ।
ਕੀ ਆ ਕਹਿਣਾ, ਇਹ ਨਾ ਹੋਵੇ ਮੇਲੇ 'ਚ ਦੋਵੇਂ ਜਾਣੇ ਇਹ
ਆ ਪਿਆ ਇਧਰ ਆ ਮੈਕ।
ਦੋਵੇਂ ਲੜ ਪਈਏ।
ਮੇਲੇ 'ਚ ਦੋਵੇਂ ਜਾਣੇ ਕਮੈਂਟਰੀ ਕਰਦੇ ਲੜ ਪਿਓ ਉੱਥੇ
ਉੱਥੇ ਹੀ ਕੰਮ ਚੱਲਦਾ ਹੋਵੇ।
ਨਹੀਂ, ਇਹਨੇ ਤੇ ਬੋਲਣਾ ਪੈਣਾ, ਹਾਂ ਗੱਲ ਤੇ ਮੈਂ ਕਰਨੀ ਜਿਹੜੀ ਤੁਸੀਂ ਕਰਤੀ।
ਇਹੋ ਹੀ ਮੈਨੂੰ ਆਉਂਦੀ ਸੀ, ਇਹੋ ਹੀ ਮੈਨੂੰ ਕੱਲੀ ਇੱਕੋ ਹੀ ਤੇ ਗੱਲ ਆਉਂਦੀ, ਉਹ ਤੂੰ ਕਰ ਦਿੱਤੀ, ਮੈਂ ਹੁਣ ਕੀ ਕਰਾਂ?
ਨਹੀਂ, ਮੈਨੂੰ ਆਉਂਦੀ
ਸ਼ੇਰ ਕਿਹੜਾ ਬੋਲਣਾ ਸੋ?
ਸ਼ੇਰ ਆਉਂਦਾ ਹੀ ਕਿ ਮੈਨੂੰ, ਉਹ ਮੈਂ ਕਬੱਡੀ ਦੇ ਸੁਣਾ ਦਿਆ ਕਰਨਾ ਸੀ।
ਸੁਣਾ ਕਿਹੜਾ? ਹੁਣ ਸੁਣਾ ਨਾ ਪਹਿਲਾਂ, ਚੱਲ ਨਾਲੇ ਬਣ ਜੂ ਵਿੱਚ ਹੀ। ਕਿਹੜਾ?
ਪਹਿਲੀ ਲਾਈਨ ਭੁੱਲ ਗਈ।
ਪਹਿਲੀ ਲਾਈਨ ਭੁੱਲ ਗਈ ਉਹ।
ਜਦੋਂ ਪਹਿਲੀ ਲਾਈਨ ਭੁੱਲ ਗਈ, ਸੁਣਾਉਣਾ ਕੀ ਮਾਂ ਦਾ ਸਿਰ।
ਬਾਕੀ ਤੇ ਇਹਨਾਂ
ਇੱਥੇ ਅਜੇ ਆਪਣੇ ਵਿੱਚ ਪਹਿਲੀ ਲਾਈਨ ਭੁੱਲ ਗਈ ਤੇ ਉੱਥੇ ਇੰਨੀ ਪਬਲਿਕ ਨੇ ਵੇਖਣਾ, ਉੱਥੇ ਤੂੰ ਸਾਰਾ ਭੁੱਲ ਜਾਣਾ।
ਇਹ ਕੋ ਹੈਲੋ ਨਹੀਂ ਨਿਕਲਦਾ ਮੂੰਹ ਚੋਂ।
ਕਿਉਂ ਨਹੀਂ?
ਉਹਨਾਂ ਆਖਣਾ ਵਾ
ਐਦਾਂ ਹੱਥ ਕੰਬਦੇ ਹੁੰਦੇ ਜਿੱਦਾਂ ਮੈਗ ਫੜਿਆ ਹੋਵੇ ਤੇ ਏਦਾਂ।
ਨਹੀਂ ਨਹੀਂ, ਤੂੰ ਆਖਣਾ ਨਾ ਮੇਰੀ ਤਾਂ ਉੱਥੇ ਬਹਿ ਜਾ ਬਹਿ ਜਾ ਹੋ ਗਈ ਮੇਲੇ ਦੇ ਵਿੱਚ। ਜਦੋਂ ਤੂੰ ਬੋਲਣ ਲੱਗਣਾ ਤੈਨੂੰ ਆਉਣਾ ਕੋਈ ਨਹੀਂ, ਲੋਕ ਆਖਣਾ ਬਹਿ ਜਾ ਬਹਿ ਜਾ ਬਹਿ ਜਾ, ਤੇ ਨਾ ਹੀ ਬੋਲ ਕੋ ਬਹਿ ਜਾ।
ਹਾਂ, ਬਹਿ ਜਾ ਬਹਿ ਜਾ।
ਗੁਰਨਾਜ ਆ ਇੱਥੇ ਦਾ।
ਗੁਰਨਵਾਜ ਭੂਏ ਚੜਿਆ ਹੀ ਹੁਣ।
ਆ ਜਾ ਇੱਥੇ। ਚਲੋ ਬਣਾਈਏ ਫਿਰ, ਅਗਲਾ ਸੀਨ ਕਰੀਏ।
ਆਹੋ ਚਲੋ ਬਣਾਓਗੇ। ਆਹੋ
ਆਹੋ, ਅਗਲਾ ਸੀਨ ਕਰੀਏ ਹੁਣ ਆਪਾਂ ਸੁੱਖ ਹੋਣਾ ਦੇ ਨਾਲ।
ਇਹ ਸਾਨੂੰ ਬ੍ਰੇਕ ਮਿਲੀ ਸੀ।
ਹਾਏ ਚਾਹ
ਚਾਹ ਚੂ ਲਈ ਆ, ਪੀ
ਪਹਿਲੀ
ਦੋ ਕੱਪ
ਲਈ।
ਬ੍ਰੇਕ।
ਓਦਾਂ ਪਏ ਆ।
ਚਾਹ ਠੰਡੀ ਹੋ ਗਈ ਆ, ਬਾਅਦ ਚ ਪੀ ਲਾਂ, ਕੋਈ ਨਹੀਂ ਹੁਣ।
ਚੱਲ ਗਰਮ
ਚਲੋ ਆਂਟੀ, ਉੱਠੋ ਫਿਰ।
ਤੇ ਬ੍ਰੇਕ ਸਾਡੀ ਹੁਣ
ਚਲੋ
ਹੋਰ।
ਸਮਾਪਤੀ ਆ।
ਸਮਾਪਤੀ।
ਹੂੰ,
ਹਾਂ,
ਆਹੋ ਚਲੋ, ਸਾਡਾ ਚੈਨਲ ਦਾ ਨਾਮ Gursahib davinder ਸਾਰੇ ਭੈਣ ਭਰਾਵਾਂ ਨੂੰ ਪਤਾ ਵਾ।
ਬਿਲਕੁਲ ਬਿਲਕੁਲ।
ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਜੇ ਸਾਡੇ ਵਿੱਚ ਕੋਈ ਘਾਟ ਵਾ ਉਹ ਵੀ ਦੱਸੋ।
ਦੱਸੋ ਜ਼ਰੂਰ।
ਨਹੀਂ ਨਹੀਂ, ਘਾਟ ਜ਼ਰੂਰ, ਜੇ ਕੋਈ ਕਿਸੇ ਨੇ ਸਵਾਲ ਪੁੱਛਣਾ ਨਾ, ਉਹ ਵੀ ਕਮੈਂਟਾਂ ਰਾਹੀਂ ਸਾਨੂੰ ਪੁੱਛ ਸਕਦੇ ਆ।
ਹਾਂ,
ਜੇ ਨਹੀਂ ਤੇ ਤੁਹਾਨੂੰ ਨੰਬਰ ਅਸੀਂ ਦਿੱਤਾ ਵਾ
ਆਹੋ ਉਹ ਤੇ ਹੈ ਹੀ।
ਬਾਕੀ ਅੰਕਲ ਦਾ ਨੰਬਰ ਸਾਰਿਆਂ ਕੋਲ ਹੈਗਾ, ਫੋਨ ਕਰਕੇ ਪੁੱਛੋ।
ਸਾਰਿਆਂ ਕੋ ਨੰਬਰ ਮੈਂ ਹਰ ਇੱਕ ਨੂੰ ਦਿੱਤਾ ਵਾ, ਜਿਹਨੇ ਕਿਸੇ ਨੇ ਕੋਈ ਗੱਲ ਪੁੱਛਣੀ ਆ ਉਹ ਸਾਨੂੰ ਪੁੱਛੋ ਸਾਡੀ
ਆਹੋ
ਹੋ ਸਕਦੇ।
ਤੇ ਸਾਰੇ ਜਾਣੇ ਆਪਾਂ ਹੁਣੇ ਵੀਡੀਓ ਬਣਾ ਕੇ ਆਏ ਆ।
ਜ਼ਿੰਦਗੀ ਬਾਰੇ।
ਤੋ ਕਿੰਨੇ ਵਜੇ ਆਏ ਆ? ਸੱਤ ਵਜੇ।
ਸੱਤ ਵਜੇ,
ਸੱਤ ਹੀ ਵੱਜ ਗਏ।
ਸੱਤ ਵਜੇ ਅਸੀਂ ਹੁਣ ਅਜੇ ਘਰ ਆਏ ਤੇ ਫਿਰ ਸੁੱਖ ਹੋਣੀ ਸਾਡੇ ਨਾਲ ਹੀ ਆ ਗਏ। ਮੈਂ ਕਿਹਾ ਚੱਲ ਹੁਣੇ ਆ ਜਾਓ।
ਸਾਢੇ ਅੱਠ ਹੋ ਗਿਆ ਤੇ ਆਪਾਂ ਨੇ ਬਾਰਾਂ ਕਿਲੋਮੀਟਰ ਦੂਰ ਜਾਣਾ ਵਾ।
ਤੇ ਮੈਂ ਚੱਲ ਗਿਆ ਗੁਰਦੁਆਰੇ ਨੂੰ ਲੈਣ, ਇਹ ਠੀਕ ਨਹੀਂ ਸੀ, ਗੁਰਦਾਸਪੁਰ ਦਾਖਲ ਸੀ ਇਹ ਡਾਕਟਰ ਕਲਸੀ ਦੇ, ਤੇ ਉੱਥੋਂ ਲੈ ਕੇ ਆਇਆ।
ਆਹੋ
ਰੋਜ਼ ਲੈ ਕੇ ਆਉਣਾ, ਰੋਜ਼ ਹੀ ਸ਼ਾਮ ਨੂੰ ਲੈ ਕੇ ਆਉਣਾ ਇਹਨੂੰ ਮੈਂ।
ਹੂੰ, ਤੀਹ ਪੈਂਤੀ ਕਿਲੋਮੀਟਰ ਆ।
ਚਾਲੀ ਕਿਲੋਮੀਟਰ ਵਾ ਗੁਰਦਾਸਪੁਰ।
ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਆ ਤੇ ਰੋਜ਼ ਹੀ ਲੈ ਕੇ ਆਉਣਾ।
ਚਲ ਜੇ ਮੁੰਡਾ ਠੀਕ ਹੋ ਗਿਆ ਹੈਗਾ ਤੇ ਮਾਂ ਨੂੰ ਜ਼ੁਕਾਮ ਖੰਘ ਹੋਇਆ।
ਮਾਂ ਬਿਮਾਰ ਹੋ ਗਈ ਆ ਕਿਉਂ ਵੀ ਇੰਨਾ ਕਿ ਜਿੰਨਾ ਬੈੱਡ ਹੁੰਦਾ ਬੱਚੇ ਵਾਲਾ ਉੱਥੇ, ਤੇ ਜਦੋਂ ਮੈਂ ਦੋ ਦਿਨ ਗਈ ਨਾਲ ਫਿਰ ਮੈਂ ਲਾਗੇ ਬਹਿ ਜਾਣਾ ਤੇ ਇਹਨੇ ਘੜੀ ਪੈ ਜਾਣਾ, ਜਾਂ ਮੈਂ ਪੈ ਜਾਣਾ ਤੇ ਇਹਨੇ ਬਹਿ ਜਾਣਾ। ਹੁਣ ਇਕੱਲੇ ਜਾਣੇ ਵਾਸਤੇ ਕਿੰਨਾ ਔਖਾ ਹੋ ਗਿਆ, ਇਹ ਗੱਲ ਵਾ
ਔਖਾ ਹੁੰਦਾ। ਹਾਂ ਚਲੋ ਅੰਕਲ ਜੀ ਉੱਠੋ ਮਾੜਾ ਜਿਹਾ।
ਚਲੋ ਚਲੋ
ਅੰਕਲ, ਜਦੋਂ ਇਹ ਬੱਚੇ ਨੂੰ ਗਲੂਕੋਜ਼ ਲਾਉਣਾ ਉਦੋਂ ਬਾਂਹ ਵੀ ਫੜ ਕੇ ਰੱਖਣੀ ਪੈਂਦੀ, ਹਿੱਲਣਾ ਜਾਂ
ਆ ਬੜਾ ਕੇ ਇਹਦੇ ਬੱਚੇ
ਵੀ ਹਿਲਾ ਨਾ ਲਵੇ।
ਕੋਈ ਗੱਲ
ਦੇ ਇੱਕ ਪੂਰਾ ਮਾਸ ਚੜਿਆ ਨਾ ਉੱਪਰ, ਨਸ ਨਹੀਂ ਇਹਦੀ ਦਿਖਾਈ ਦਿੰਦੀ।
ਜਦੋਂ ਸਾਡੇ ਫਤਿਹ ਦਾ ਆਂਟੀ ਆਪਾਂ ਜਦੋਂ ਆਪਰੇਸ਼ਨ ਕਰਾਇਆ ਸੱਤ ਅੱਠ ਮਹੀਨਿਆਂ ਦਾ ਸੀ, ਉਹਨੂੰ ਖੂਨ ਦੀ ਖੂਨ ਛੇ ਗ੍ਰਾਮ ਸੀ ਤੇ ਇੱਕ ਬੋਤਲ ਖੂਨ ਚੜੀ, ਉਹ ਤੇ ਸਭ ਤੋਂ ਔਖਾ।
ਜਦੋਂ ਜਦੋਂ ਖੂਨ ਚੜਾਇਆ ਨਾ,
ਹੂੰ
ਮਾੜਾ ਜਿਹਾ ਹੱਥ ਹਿੱਲਦਾ ਸੀ ਤੇ ਉਹ ਬੋਤਲ ਜੰਮ ਜਾਂਦੀ, ਉਹ ਪ੍ਰੈਸ਼ਰ ਮਾਰ ਕੇ ਚੜਾਉਣਾ, ਉਹਦੇ ਵਿਚਾਰੇ
ਬੋਤਲ ਰੁਕ ਜਾਂਦੀ।
ਤੇ ਏਦਾਂ ਕਰੀਏ,
ਦੀ ਪੀੜ ਹੋਵੇ ਬੜੀ।
ਹੂੰ
ਇਜਾਜ਼ਤ ਲਈਏ ਸਬਸਕ੍ਰਾਈਬਰਾਂ
ਆ ਠੀਕ ਆ ਅੰਕਲ, ਚਲੋ।
ਚਲੋ
ਭੈਣ ਭਰਾਵਾਂ ਕੋ।
ਹੂੰ
ਚਲੋ ਜੀ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਸੀਂ ਤੁਹਾਨੂੰ ਅਗਲੇ ਬਲੌਗ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਨੈਕਸਟ ਵਲੌਗ।
ਹਾਂ।
ਠੀਕ ਆ।